ਫੁੱਟ ਪਾਊ ਤਾਕਤਾਂ ਨੂੰ ਭਾਜ ਦੇਣ ਲਈ ਲੋਕ ਇਨਸਾਫ਼ ਮੰਚ ਵੱਲੋਂ ਸਮਾਜਿਕ ਸਦਭਾਵਨਾ ਮਾਰਚ ਤੇਰਾਂ ਜੂਨ ਨੂੰ ਫਿਲੌਰ ਵਿੱਚ ਕੱਢਣ ਦਾ ਕੀਤਾ ਫੈਸਲਾ। ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੀ ਕੋਰ ਕਮੇਟੀ ਦੀ ਮੀਟਿੰਗ ਬੀਤੇ ਦਿਨੀ ਪ੍ਰਧਾਨ ਜਰਨੈਲ ਫਿਲੌਰ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਬੁੱਤਾਂ ਦੀ ਵਾਰ-ਵਾਰ ਹੋ ਰਹੀ ਬੇਅਦਬੀ ਤੇ ਡੂੰਘੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਲੋਕ ਇਨਸਾਫ਼ ਮੰਚ ਦੀ ਟੀਮ ਵੱਲੋਂ ਸਮਾਜ ਵਿੱਚ ਫੁੱਟ ਪਾਊ ਤਾਕਤਾਂ ਨੂੰ ਭਾਜ ਦੇਣ ਲਈ ਤੇਰਾਂ ਜੂਨ ਨੂੰ ਫਿਲੌਰ ਵਿੱਚ ਸਮਾਜਿਕ ਸਦਭਾਵਨਾ ਮਾਰਚ ਕੱਢਣ ਦਾ ਫੈਸਲਾ ਕੀਤਾ ਗਿਆ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਜਨਰਲ ਸਕੱਤਰ ਪਰਸ਼ੋਤਮ ਫਿਲੌਰ ਅਤੇ ਮੁੱਖ ਬੁਲਾਰੇ ਐਡਵੋਕੇਟ ਸੰਜੀਵ ਪੌਰਾ ਨੇ ਕਿਹਾ ਕਿ ਕੁਝ ਤਾਕਤਾਂ ਸਾਡੇ ਸਮਾਜ ਤੇ ਭਾਈਚਾਰਕ ਸਾਂਝਾਂ ਨੂੰ ਤੋੜਨ ਲਈ ਵੱਖ-ਵੱਖ ਸਮੇਂ ਵੱਖ-ਵੱਖ ਤਰੀਕੇ ਨਾਲ ਕੋਸ਼ਿਸ਼ਾਂ ਕਰ ਰਹੀਆਂ ਹਨ। ਉਨ੍ਹਾਂ ਹੀ ਕੋਸ਼ਿਸ਼ਾਂ ਵਿੱਚੋਂ ਇੱਕ ਕੋਸ਼ਿਸ਼ ਡਾਕਟਰ ਅੰਬੇਡਕਰ ਜੀ ਦੇ ਬੁੱਤਾਂ ਨਾਲ ਲਗਾਤਾਰ ਬੇਅਦਬੀ ਕਰਕੇ ਕੁਝ ਸ਼ਰਾਰਤੀ ਅਨਸਰ ਸਮਾਜਿਕ ਭਾਈਚਾਰਕ ਸਾਂਝਾਂ ਨੂੰ ਤੋੜਨਾ ਚਾਹੁੰਦੇ ਹਨ। ਉਨ੍ਹਾਂ ਕਿਹਾ ਕਿ ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਰੱਖਣ ਲਈ ਇੱਕ ਸਮਾਜਿਕ ਸਦਭਾਵਨਾ ਮਾਰਚ ਕੱਢ ਰਹੇ ਹਾਂ। ਇਸ ਮਾਰਚ ਵਿੱਚ ਸਾਰੇ ਧਰਮਾਂ ਦੇ ਸਾਥੀਆਂ ਨੂੰ, ਜਿਹੜੇ ਸਮਾਜਿਕ ਭਾਈਚਾਰੇ ਦੇ ਹਮਾਇਤੀ ਹਨ, ਹਰ ਉਸ ਵਿਅਕਤੀ ਨੂੰ ਜਿਹੜਾ ਭਾਈਚਾਰਕ ਸਾਂਝਾਂ ਵਿੱਚ ਵਿਸ਼ਵਾਸ ਰੱਖਦੇ ਹਨ, ਨੂੰ ਸਮਾਜਿਕ ਸਦਭਾਵਨਾ ਮਾਰਚ ਵਿੱਚ ਸ਼ਾਮਿਲ ਹੋਣ ਦੀ ਅਪੀਲ ਕਰਦੇ ਹਾਂ। ਇਸ ਮੌਕੇ ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਅਮਰਜੀਤ ਲਾਡੀ ਮਹਿਸਮਪੁਰ, ਹਨੀ ਸੰਤੋਖਪੁਰਾ, ਡਾਕਟਰ ਅਸ਼ੋਕ ਕੁਮਾਰ, ਰਾਮਜੀ ਦਾਸ ਗੰਨਾ ਪਿੰਡ ਅਤੇ ਕਰਨੈਲ ਫਿਲੌਰ ਮੁੱਖ ਤੌਰ ਤੇ ਹਾਜ਼ਰ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਅਸੀਂ ਲੋਕ ਇਨਸਾਫ਼ ਮੰਚ ਵੱਲੋਂ ਸਾਰੇ ਸਮਾਜ ਨੂੰ, ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਜਿਹੜਾ ਫਿਲੌਰ ਦੇ ਵਿੱਚ ਤੇਰਾਂ ਤਰੀਕ ਨੂੰ ਸਮਾਜਿਕ ਸਤਭਾਵਨਾ ਮਾਰਚ ਕੀਤਾ ਜਾ ਰਿਹਾ, ਉਹਲੇ ਬੇਨਤੀ ਕਰਦੇ ਹਾਂ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਨਾਲ ਵਾਰ-ਵਾਰ ਜਿਹੜਾ ਘਟਨਾ ਵਾਪਰ ਰਹੀ ਆ, ਬੇਅਦਬੀਆਂ ਹੋ ਰਹੀਆਂ, ਕੱਲ੍ਹ ਵੀ ਨੂਰਪੁਰ ਜੱਟਾਂ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਬਾਬਾ ਸਾਹਿਬ ਨਾਲ ਬੇਅਦਬੀ ਹੋਈ ਆ, ਉਹਦਾ ਕਟਰ ਦੇ ਨਾਲ ਹੱਥ ਕੱਟਣ ਦੀ ਗੱਲ ਕੀਤੀ ਗਈ ਆ ਵੀ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਸੀ, ਉਹ ਹੱਥ ਹੀ ਕੱਟ ਦੇਣੇ ਆ। ਆਓ ਆਪਾਂ ਇਕੱਠੇ ਹੋ ਕੇ ਜਿੱਥੇ ਉਹਦੀ ਨਿਖੇਧੀ ਕਰਦੇ ਆ, ਨਾਲ ਨਾਲ ਉੱਥੇ ਜਿਹੜੇ ਸਾਡੇ ਸਮਾਜ ਦੇ ਲੋਕ ਆ, ਜਿਹੜਾ ਭਾਈਚਾਰਾ ਇਕੱਠਾ ਰੱਖਣਾ ਚਾਹੁੰਦੇ ਆ, ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਭਾਈਚਾਰਾ ਇਕੱਠਾ ਰਵੇ, ਉਹਦੇ ਕਰਕੇ ਜਿਹੜਾ ਸਤ ਭਾਵਨਾ ਮਾਰਚ ਆ ਤੇਰਾਂ ਤਰੀਕ ਨੂੰ ਠੀਕ ਛੇ ਵਜੇ ਨਗਰ ਕੌਂਸਲ ਫਿਲੌਰ ਵਿਖੇ ਨਗਰ ਕੌਂਸਲ ਦੇ ਸਾਹਮਣੇ ਇਕੱਠੇ ਹੋ ਕੇ ਆਪਾਂ ਜਿਹੜਾ ਸ਼ਹਿਰ ਦੇ ਵਿੱਚ ਰੋਸ ਮਾਰਚ ਕਰਨਾ, ਉਹਦੇ ਲਈ ਬੇਨਤੀ ਆ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਸਤ ਭਾਵਨਾ ਮਾਰਚ ਆ ਉਹਦੇ ਵਿੱਚ ਸ਼ਾਮਲ ਹੋਈਏ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।